ਜਵਾਕਾਂ ਨੂੰ ਮੋਬਾਈਲਾਂ ਤੋਂ ਦੂਰ ਰੱਖਣ ਵਾਸਤੇ ਕਰਨਾ ਪੈਂਦਾ ਅਤੇ ਆਪਣੀ ਰੂਹ ਨੂੰ ਸਰੂਰ ਰੱਖਣ ਵਾਸਤੇ ਕਰਨਾ ਪੈਂਦਾ। ਸੱਜਣੋ, ਜ਼ਰੂਰੀ ਵੀ ਹੈ। ਅਸਲ ਦੇ ਵਿੱਚ ਗੱਲ ਇਉਂ ਆ ਕਿ ਆਪ ਮਰੇ ਤੋਂ ਬਿਨਾਂ ਸਵਰਗ ਨਹੀਂ ਮਿਲਦਾ। ਮਹਿੰਗਾ ਉਹ ਹੁੰਦਾ ਜਿਹੜਾ ਤੁਸੀਂ ਖਰੀਦ ਨਾ ਸਕਦੇ ਹੋਵੋ ਅਤੇ ਕੀਮਤੀ ਉਹ ਹੁੰਦਾ ਸੱਜਣੋ ਜਿਹੜਾ ਤੁਹਾਡੇ ਤੋਂ ਕੋਈ ਖਰੀਦ ਨਾ ਸਕਦਾ ਹੋਵੇ। ਇਹ ਵਕਤ ਮੇਰੇ ਵਾਸਤੇ ਕੀਮਤੀ ਹੁੰਦਾ। ਇਹ ਮੈਂ ਕਿਸੇ ਭਾਅ ਨਹੀਂ ਵੇਚਦਾ। ਬੇਸ਼ੱਕ ਦਿਨੇ ਮੈਂ ਆਪਣੀ ਜ਼ਿੰਦਗੀ ਦਾ ਕੁਛ ਸਮਾਂ ਰੋਜੀ ਰੋਟੀ ਲਈ ਵੇਚ ਦਿੰਦਾ, ਸਾਰੇ ਹੀ ਵੇਚਦੇ ਆ, ਪਰ ਸ਼ਾਮ ਦਾ ਇਹ ਟਾਈਮ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਨਾ ਵੇਚਿਆ ਜਾਵੇ। ਜਿਹਦਾ ਵੇਚੇ ਬਿਨਾਂ ਸਰਦਾ ਉਹਨੂੰ ਬਚਾ ਲੈਣਾ ਚਾਹੀਦਾ। ਹਾਂ, ਜੇ ਕੋਈ ਮਜ਼ਦੂਰ ਹੀ ਆ, ਪਰਮਾਤਮਾ ਨੇ ਉਹਨੂੰ ਜ਼ਿੰਦਗੀ ਉਹੋ ਜਿਹੀ ਦਿੱਤੀ ਹੈ, ਉਹਦੇ ਵੱਸ ਦੀ ਗੱਲ ਵੀ ਨਹੀਂ, ਉਹਨੂੰ ਆਪਾਂ ਕਹਿ ਵੀ ਨਹੀਂ ਸਕਦੇ ਕਿ ਤੂੰ ਭਾਈ ਵੇਚ ਨਾ। ਹਾਂ, ਜਿਹੜਾ ਕੱਢ ਸਕਦਾ ਸੱਜਣਾ, ਗੱਲ ਇਹ ਹੈ, ਘਰੇ ਪੱਖੇ ਦਾ, ਏਸੀ ਦਾ, ਮੋਬਾਇਲ ਦਾ, ਬੈੱਡ ਦਾ ਖਹਿੜਾ ਦਸ ਮਿੰਟ ਛੱਡਣਾ ਪੈਂਦਾ, ਪਰ ਉਹ ਦਸ ਮਿੰਟ ਛੱਡਣ ਬਦਲੇ ਮਿਲਦਾ ਬਹੁਤ ਕੁਛ ਹੈ। ਪਿੰਡ 'ਚ ਨਾ ਇੱਕ ਗੱਲ ਯਾਦ ਰੱਖਿਓ, ਇੱਕ ਗੱਲ ਯਾਦ ਰੱਖਿਓ, ਜਿੱਥੇ ਵੀ ਤੁਹਾਡਾ ਬਚਪਨ ਬੀਤਿਆ ਹੋਵੇ ਨਾ, ਬਚਪਨ ਦੀਆਂ ਪੈੜਾਂ ਹੋਣ ਤੁਹਾਡੀਆਂ, ਤੁਸੀਂ ਜ਼ਿੰਦਗੀ ਦੇ ਵਿੱਚ ਉਹ ਪੈੜਾਂ ਲੱਭਣ ਜ਼ਰੂਰ ਜਾਂਦੇ ਆ। ਇਹੀ ਗੱਲ ਤੁਸੀਂ ਆਪਣੇ ਬੱਚਿਆਂ 'ਤੇ ਵੀ ਲਾਗੂ ਕਰੋ ਵੀ ਜਿੱਥੇ ਅੱਜ ਤੁਸੀਂ ਆਪਦੇ ਬੱਚਿਆਂ ਦੀਆਂ ਪੈੜਾਂ ਕਰਾਤੀਆਂ, ਬੱਚੇ ਆਪਦੀ ਜਵਾਨੀ ਵੇਲੇ ਉਹ ਪੈੜਾਂ, ਉਹ ਰਾਹ, ਉਹ ਦਰਖਤ, ਉਹ ਕੁਦਰਤ ਭਾਲਣਗੇ। ਜੇ ਇਹਨਾਂ ਤੋਂ ਇਸ ਧਰਤੀ ਦਾ, ਇਹ ਕੁਦਰਤ ਦਾ, ਇਹ ਪੌਣ ਪਾਣੀ ਦਾ ਮੁੱਲ ਪਵਾਉਣਾ ਨਾ, ਤਾਂ ਇਹਨਾਂ ਦਾ ਬਚਪਨ ਇਸ ਬਨਸਪਤੀ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਨਾ ਲੰਘਾਉਣਾ ਪਊਗਾ। ਫਿਰ ਚੇਤੇ ਕਰਨਗੇ, ਜਦੋਂ ਅਸੀਂ ਨਿਆਣੇ ਹੁੰਦੇ ਸੀ, ਸਾਡਾ ਬਾਪੂ ਸਾਨੂੰ ਫਲਾਨੇ ਥਾਂ ਲੈ ਕੇ ਜਾਂਦਾ ਹੁੰਦਾ ਸੀ, ਉਵੇਂ ਹੀ ਜਿਵੇਂ ਹੁਣ ਅਸੀਂ ਚੇਤੇ ਕਰਦੇ ਹਾਂ। ਇਹ ਜ਼ਰੂਰੀ ਆ। ਮੈਂ ਐਂ ਨਹੀਂ ਕਹਿੰਦਾ ਯਾਰ ਕਿ ਤੁਸੀਂ ਘੋੜੇ ਲਓ ਫੇਰ ਹੀ ਤੁਸੀਂ ਆਹ ਕਰ ਸਕਦੇ ਆ। ਨਹੀਂ ਯਾਰ, ਤੁਸੀਂ ਸਾਈਕਲ ਚੱਕੋ। ਕੋਈ ਬਾਪ ਆ, ਸਾਈਕਲ ਚੱਕ ਲੇ, ਦੋ ਸਾਈਕਲ ਆਪਦੇ ਜਵਾਕਾਂ ਨੂੰ ਦੇ ਲੇ। ਸਾਈਕਲ ਚੱਕੋ, ਸਾਈਕਲ ਚੱਕ ਕੇ ਵੀ ਇਹੋ ਜਿਹੇ ਰਾਹਾਂ 'ਤੇ ਬਸ ਤੁਸੀਂ ਕਹੋ ਕਿ ਆ ਜਾਓ ਆਪਾਂ ਗੇੜਾ ਕੱਢ ਕੇ ਆਈਏ, ਗੱਲਾਂ ਕਰੋ, ਇੱਕ ਦੂਜੇ ਨਾਲ ਮਜ਼ਾਕ ਕਰੋ, ਸ਼ਰਤਾਂ ਲਾਵੋ, ਭਜਾ ਕੇ ਦੇਖੋ, ਦੌੜਾਂ ਲਾਓ, ਆਨੰਦ ਆਊਗਾ ਬਾਈ। ਤੁਹਾਨੂੰ ਉਹ ਪਲ ਸਾਰੀ ਜ਼ਿੰਦਗੀ ਯਾਦ ਰਹਿਣਗੇ। ਹਾਂ ਯਾਰ, ਸ਼ਹਿਰੀ ਲੋਕ ਆਹ ਚੀਜ਼ਾਂ ਨੂੰ ਦੇਖ ਕੇ ਤਰਸਦੇ ਹੋਣਗੇ, ਪਰ ਪਿੰਡਾਂ ਵਾਲਿਆਂ ਕੋਲੇ ਤਾਂ ਹੈਗੀਆਂ ਨਾ।
ਫਿਰ ਅਸੀਂ ਕਿਉਂ ਤਰਸਦੇ ਹਾਂ ਯਾਰ? ਕਿਉਂਕਿ ਅਸੀਂ ਕਰਦੇ ਨਹੀਂ। ਇਹਦੇ ਵਾਸਤੇ ਥੋੜ੍ਹੀ ਜਿਹੀ ਹਿੰਮਤ ਦੀ ਲੋੜ ਪੈਂਦੀ ਆ, ਬਸ ਥੋੜ੍ਹੀ ਜਿਹੀ, ਜ਼ਿਆਦਾ ਨਹੀਂ। ਬਾਅਦ ਦੇ ਵਿੱਚ ਇਹ ਨਸ਼ਾ ਬਣ ਜਾਂਦੀ ਹੈ, ਫਿਰ ਤੁਹਾਡੀ ਆਦਤ ਬਣ ਜਾਂਦੀ ਹੈ। ਬਿਲਕੁਲ ਉਹੀ ਜਿਹੜੀ ਠੇਕੇ 'ਤੇ ਜਾਣ ਵੇਲੇ, ਉਹੀ ਕੀੜੇ ਜਿਹੜੇ ਠੇਕੇ 'ਤੇ ਜਾਣ ਵੇਲੇ ਕੰਮ ਕਰਦੇ ਆ ਜਾਂ ਕੋਈ ਹੋਰ ਨਸ਼ਾ ਕੰਮ ਕਰਨ ਕਰਨ ਵਾਸਤੇ ਕੰਮ ਕਰਦੇ ਆ, ਉਹੀ ਕਰਨ ਲੱਗ ਜਾਂਦੇ ਆ। ਬਸ ਸਾਨੂੰ ਆਹ ਹੈ, ਅਸੀਂ ਸਾਰੇ ਰਲ ਕੇ, ਮੇਰੇ ਬੇਟੇ ਦੋਵੇਂ ਅਤੇ ਮੈਂ, ਬਸ ਅਸੀਂ ਐਵੇਂ ਹੀ ਕਰਦੇ ਹੁੰਦੇ ਹਾਂ। ਹਰ ਤੀਸਰੇ ਦਿਨ, ਦੂਸਰੇ ਦਿਨ, ਹਰ ਨਵੇਂ ਰਾਹ। ਪਰ ਇੱਕ ਮੈਂ ਆਪਣੇ ਪਿੰਡ ਦੀ ਖਾਸੀਅਤ ਦੱਸ ਦਿਆਂ, ਮੇਰੇ ਪਿੰਡ ਦੇ ਵਿੱਚ ਤੁਸੀਂ ਆਲੇ ਦੁਆਲੇ ਬੇਸ਼ੱਕ ਚਾਲੀ ਕਿਲੋਮੀਟਰ ਬਾਟ ਇਸੇ ਤਰ੍ਹਾਂ ਦੇ ਕੱਚੇ ਰਾਹਾਂ 'ਤੇ ਕਰ ਸਕਦੇ ਆ। ਇਹ ਆਨੰਦ ਆ ਮੇਰੇ ਪਿੰਡ ਦਾ।